ਸਾਰੇ ਹਲਕਾ ਲਹਿਰਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਤੇ ਪੰਜਾਬ ਸਰਕਾਰ ਦੇ ਹੁਕਮ ਦੇ ਮੁਤਾਬਕ ਕੱਲ੍ਹ ਨੂੰ, ਯਾਨੀ ਛੇ ਤਾਰੀਖ ਨੂੰ, ਸਬ ਤਹਿਸੀਲ ਖਨੌਰੀ, ਤਹਿਸੀਲ ਮੂਣਕ ਤੇ ਤਹਿਸੀਲ ਲਹਿਰਾ ਦਫ਼ਤਰਾਂ ਵਿਖੇ ਸਾਰੇ ਹੀ ਅਫਸਰ ਸਾਹਿਬਾਨ ਮਾਲ ਵਿਭਾਗ ਦੇ, ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਸਾਰੇ ਅਫਸਰ ਇਹਨਾਂ ਦਫ਼ਤਰਾਂ ਦੇ ਵਿੱਚ ਬੈਠਣਗੇ। ਜਿਸ ਵੀ ਕਿਸੇ ਸੱਜਣ ਦਾ ਇੰਤਕਾਲ ਦਾ ਕੇਸ ਕੋਈ ਬਕਾਇਆ ਹੈ, ਭਾਵੇਂ ਕੋਈ ਵਿਰਾਸਤ ਦਾ ਇੰਤਕਾਲ ਹੈ, ਭਾਵੇਂ ਕੋਈ ਤਬਦੀਲੀ ਮਲਕੀਅਤ ਦਾ ਇੰਤਕਾਲ ਹੈ, ਕੋਈ ਰਜਿਸਟਰੀ ਹੁਣੇ ਕਰਾਈ ਹੈ ਕਿਸੇ ਨੇ, ਇੰਤਕਾਲ ਦਾ ਕੋਈ ਵੀ ਕੇਸ ਕਿਸੇ ਦਾ ਪੈਂਡਿੰਗ ਹੈ, ਤਾਂ ਕੱਲ੍ਹ ਨੂੰ ਸੰਬੰਧਿਤ ਸਾਰੇ ਅਫਸਰ ਸਾਹਿਬਾਨ ਇਹ ਤਿੰਨੇ ਜਗ੍ਹਾ ਲਹਿਰਾ, ਮੂਣਕ, ਖਨੌਰੀ ਬੈਠਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਸ ਦਾ ਕੋਈ ਵੀ ਕੇਸ ਪੈਂਡਿੰਗ ਹੋਵੇ, ਉਹ ਕੱਲ੍ਹ ਨੂੰ ਸੰਬੰਧਿਤ ਅਧਿਕਾਰੀਆਂ ਨੂੰ ਜਾ ਕੇ ਮਿਲੇ। ਸਾਰੇ ਕੇਸ ਕੱਲ੍ਹ ਨੂੰ ਹੀ ਮੁਕੰਮਲ ਕਰ ਦਿੱਤੇ ਜਾਣਗੇ। ਸੋ ਇਹ ਸਾਰਿਆਂ ਦੀ ਜਾਣਕਾਰੀ ਦੇ ਹਿੱਤ ਬੇਨਤੀ ਹੈ, ਸਾਰੇ ਲੋਕ ਇਸ ਦਾ ਫਾਇਦਾ ਉਠਾਉਣ। ਬਹੁਤ ਬਹੁਤ ਧੰਨਵਾਦ।
ਚਲੋ ਜੀ।
ਸੋ ਮੈਂ ਇੱਕ ਵਾਰੀ ਫੇਰ ਇਹ ਗੱਲ ਰਿਪੀਟ ਕਰ ਰਿਹਾ ਕਿ ਇੰਤਕਾਲ ਦਾ ਕੋਈ ਵੀ ਕੇਸ, ਕਿਸੇ ਵੀ ਤਰ੍ਹਾਂ ਦਾ ਤਬਦੀਲ ਮਲਕੀਅਤ ਦਾ, ਵਿਰਾਸਤ ਦਾ ਕੋਈ ਵੀ ਕੇਸ ਕਿਸੇ ਦਾ ਬਕਾਇਆ ਹੈ, ਤਾਂ ਕੱਲ੍ਹ ਨੂੰ ਛੁੱਟੀ ਵਾਲੇ ਦਿਨ ਪੰਜਾਬ ਸਰਕਾਰ ਨੇ ਸਪੈਸ਼ਲ ਇਹ ਪ੍ਰਾਮਰ ਲਿਖਿਆ ਕਿ ਤਹਿਸੀਲ ਦਫ਼ਤਰ ਲਹਿਰਾ, ਤਹਿਸੀਲ ਦਫ਼ਤਰ ਮੂਣਕ ਤੇ ਸਬ ਤਹਿਸੀਲ ਦਫ਼ਤਰ ਖਨੌਰੀ ਵਿਖੇ ਸਾਰੇ ਅਫਸਰ ਸਾਹਿਬਾਨ ਮਾਲ ਵਿਭਾਗ ਦੇ, ਜੋ ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਸਾਰੇ ਕੱਲ੍ਹ ਨੂੰ ਉੱਥੇ ਬੈਠਣਗੇ। ਕਿਸੇ ਦਾ ਕੋਈ ਵੀ ਕੇਸ ਇੰਤਕਾਲ ਦੇ ਸੰਬੰਧ ਦੇ ਵਿੱਚ ਬਕਾਇਆ ਹੈ, ਉਹ ਕੱਲ੍ਹ ਨੂੰ ਸਾਰੇ ਹੀ ਮੌਕੇ ਤੇ ਕਰ ਦਿੱਤੇ ਜਾਣਗੇ। ਸੋ ਸਾਰੇ ਲੋਕ, ਕਿਸੇ ਦਾ ਵੀ ਜੋ ਕੇਸ ਪੈਂਡਿੰਗ ਹੈ, ਕੱਲ੍ਹ ਨੂੰ ਉੱਥੇ ਸੰਬੰਧਿਤ ਦਫ਼ਤਰਾਂ ਦੇ ਵਿੱਚ ਪਹੁੰਚਣ। ਬਹੁਤ ਬਹੁਤ ਧੰਨਵਾਦ।